ਆਸ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਪੰਜਾਬ ਵੱਲੋਂ ਬਲਬੀਰ ਸਿੰਘ ਮੁੱਛਲ ਅੱਜ ਆ ਗੁਰੂ ਦੇ ਸਿਖਾਣੇ ਜਦੋਂ ਇਹਨਾਂ ਨੇ ਵੀਡੀਓ ਵੇਖੀ ਇਹਨਾਂ ਦੇ ਹਿਰਦਿਆਂ ਨੂੰ ਸਿੱਖ ਕੌਮ ਦੇ ਹਿਰਦਿਆਂ ਨੂੰ ਉਲੰਧਰ ਕੇ ਰੱਖ ਦਿੱਤਾ ਹੈ ਇੱਕ ਜਿਹੜਾ ਅਜਨਾਲੇ ਤੋਂ ਅਮਰਪਾਲ ਬੋਨੀ ਜਿਨੇ ਗਿਰਜਾ ਘਰ ਜਾ ਕੇ ਅਸਾਈਆਂ ਨੂੰ ਖੁਸ਼ ਕਰਨ ਵਾਸਤੇ ਕਹਿਆ ਕਿ ਇਹ ਜਿਹੜਾ ਸਿੱਖ ਧਰਮ ਹੈ ਇੱਕ ਛੋਟਾ ਜਿਹਾ ਬੱਚਾ ਹੈ ਤੇ ਜਿਹੜਾ ਅਸਾਈ ਧਰਮ ਹੈ ਇਹ ਬਹੁਤ ਵੱਡਾ ਧਰਮ ਹੈ ਇਹਨੂੰ ਉਹ ਪੰਕਤੀ ਭੁੱਲ ਗਿਆ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਨਕਲ ਰਾਖੀ ਮੇਰੀ ਪਰ ਅਸੀਂ ਅੱਜ ਚੋਣ ਕਮਿਸ਼ਨ ਕੋਲੋਂ ਇਹ ਮੰਗ ਕਰਦੇ ਆ ਕਿ ਆਏ ਦਿਨ ਕੋਈ ਨਾ ਕੋਈ ਜਿਹੜਾ ਸਿਆਸੀ ਲੋਕ ਹੈ ਵੋਟਾਂ ਦੀ ਖਾਤਰ ਕਈਆਂ ਨੂੰ ਖੁਸ਼ ਕਰਨ ਵਾਸਤੇ ਕਦੀ ਤਾਂ ਰਾਜਾ ਓੜਿੰਗ ਦੀ ਘਰਵਾਲੀ ਨੇ ਬੋਲ ਦਿੱਤਾ ਕਿ ਜਿਹੜਾ ਇਹ ਪੰਜਾ ਹੈ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਮ ਲਾਈ ਜਾਂਦੇ ਆ ਉਹਨੂੰ ਵੀ ਸਰਕਾਰਤਾ ਸਭ ਸਦਣਾ ਚਾਹੀਦਾ ਤੇ ਉਹਦੇ ਤੇ ਵੀ ਆਫੇ ਦਰਜ ਹੋਣੀ ਚਾਹੀਦੀ ਹੈ ਅਸੀਂ ਚੋਣ ਕਮਿਸ਼ਨ ਦੇ ਕੋਲੋਂ ਮੰਗ ਕਰਦੇ ਆ ਦੂਜਾ ਅਜਨਾਲੇ ਏਰੀਆ ਦੇ ਵਿੱਚ ਅਮਰਪਾਲ ਬੋਨੀ ਜਿਹੜਾ ਹੈ ਇਹਨੇ ਬੋਲਿਆ ਸਿੱਖ ਧਰਮ ਬਾਰੇ ਇਹਦੇ ਉੱਤੇ ਐਫ ਆਈ ਆਰ ਦਰਜ ਹੋ ਕੇ ਤੇ ਇਹਨੂੰ ਸਲਾਖਾਂ ਦੇ ਅੰਦਰ ਸੁੱਟਣਾ ਚਾਹੀਦਾ ਤੇ ਸ੍ਰੀ ਕਾਲਤਾਸਬ ਵੱਲੋਂ ਜਿਹੜੀ ਭਾਂਦੀ ਸਜ਼ਾਵਾਂ ਇਹਨੂੰ ਦੇਣੀਆਂ ਚਾਹੀਦੀਆਂ ਕਿ ਗਾਂ ਕੋਈ ਐਸਾ ਗਲਤੀ ਨਾ ਕਰੇ ਕਿਉਂਕਿ ਉੱਥੇ ਕੋਈ ਸਜ਼ਾਵਾਂ ਨਹੀਂ ਦਿੱਤੀਆਂ ਜਾਂਦੀਆਂ ਜਿਹਦੇ ਕਰਕੇ ਲੋਕ ਅੱਜ ਦਿਨ ਗਲਤੀਆਂ ਕਰ ਰਹੇ ਨੇ ਜੇਕਰ ਸ੍ਰੀ ਕਾਲਤਾਸਬ ਵੱਲੋਂ ਧਾਰਮਿਕ ਸਜ਼ਾਵਾਂ ਦਿੱਤੀਆਂ ਜਾਂਦੀਆਂ ਤੇ ਫਿਰ ਮੇਰੇ ਹਿਸਾਬ ਨਾਲ ਅੱਜ ਦਿਨ ਕੋਈ ਗਲਤੀ ਨਹੀਂ ਸੀ ਕਰਨੀ ਨਾ ਕੋਈ ਬੇਦਬੀ ਹੋਣੀ ਸੀ ਇਹ ਅੱਜ ਦਿਨ ਕੋਈ ਨਾ ਕੋਈ ਸਿੱਖ ਧਰਮ ਬਾਰੇ ਬੋਲਦੇ ਆ ਇਹ ਬਰਦਾਸ਼ਤ ਕਰਨ ਤੋਂ ਬਾਹਰੀ ਹੈ ਅਸੀਂ ਮੰਗ ਇਹੋ ਕਰਦੇ ਆ ਇਹ ਲੱਗਦਾ ਗਲਤੀ ਕਰਕੇ ਉਸਵਾ ਦੇ ਨਾਲ ਵੀ ਜਿਵੇਂ ਬੁਲਾਦੀ ਨਾਲ ਇਹ ਜਿਹਾ ਜਿਹੜੀ ਮਾਫੀ ਮੰਗਦੇ ਆ ਮਾਫੀ ਤਾਂ ਮੰਗੀ ਗਲਤੀ ਬੜੀ ਵੱਡੀ ਕੀਤੀ ਆ ਉਹਨੂੰ ਪਤਾ ਕਿ ਸੇ ਕੌਮ ਨੇ ਮੈਨੂੰ ਬਰਦਾਸ਼ਤ ਨਹੀਂ ਕਰਨਾ ਤੇ ਅਸੀਂ ਇਹ ਚੀਜ਼ ਗਲਤੀ ਕਰਕੇ ਜਿਹੜੀ ਮਾਫੀਆ ਮੰਗਦਾ ਹੈ ਬਰਦਾਸ਼ਤ ਕਰਨ ਤੋਂ ਬਾਹਰ ਹੀ ਨਹੀਂ ਅਸੀਂ ਕਦੀ ਵੀ ਬਿਲਕੁਲ ਅੱਜ ਡੀਸੀ ਨੂੰ ਹੀ ਲਿਖਤੀ ਰਿਟਰਨ ਦੇਣ ਲੱਗੇ ਆ ਤੇ ਐਸਐਸਪੀ ਅਧਿਆਤਿ ਤੇ ਪੰਜਾਬ ਸਰਕਾਰ ਕੋਲੋਂ ਤੇ ਚੋਣ ਕਮਿਸ਼ਨ ਕੋਲੋਂ ਮੰਗ ਕਰਦੇ ਆ ਕਿ ਇਹਦੇ ਤੇ ਐਫਆਈ ਰਿਪੋਰਟ ਦਰਜ ਕੀਤੀ ਜਾਵੇ ਬਸ ਸਾਨੂੰ ਲੱਗਦਾ ਪੁੱਤਲੇ ਫੁੱਟਨ ਵਾਲਾ ਲੋਕ ਹਟ ਜਾਂਦੇ ਆ ਵੇਖੋ ਜੀ ਜਦੋਂ ਪਤਲਾ ਨਹੀਂ ਜਾਨੀ ਕਿ ਇਹ ਵੀ ਨਾਲ ਹੀ ਫੂਕੇ ਚਲੇ ਆ ਆੜੇ ਗੁਰੂ ਦੇ ਸਿੱਖ ਬੈਠੇ ਇਹਨਾਂ ਦੇ ਬੱਤੀਆਂ ਦੰਦਾਂ ਦੇ ਜਿਹੜੇ ਬੋਲ ਨਿਕਲੇ ਆ ਇਹਨਾਂ ਨੇ ਲੈ ਕੇ ਬੈਜਣਾ ਨੂੰ ਕਿਉਂਕਿ ਸੰਤਾਂ ਨਾਲ ਵੈਰ ਕਮਾਮ ਦੇ ਦੁਸ਼ਤਾਂ ਨਾਲ ਉਹ ਪਿਆਰ ਅੱਗੇ ਪਿੱਛੇ ਸੁਖ ਨਹੀਂ ਮਰ ਜੰਮੇ ਵਾਰੋ ਵਾਰ ਇਹਨਾਂ ਨੂੰ ਨਾ ਅੱਗੇ ਸੁਖ ਮਿਲਣਾ ਤੇ ਨਾ ਪਿਛਲੇ ਪਰਿਵਾਰ ਨੂੰ ਮਿਲਣਾ ਸੁਖ ਜਿਹੜੇ ਗੁਰੂ ਸਾਹਿਬ ਜੀ ਦੇ ਇਤਿਹਾਸ ਬਾਰੇ ਗਲਤ ਬੋਲਦੇ ਆ ਲੋਕਾਂ ਨੂੰ ਖੁਸ਼ ਕਰਨ ਵਾਸਤੇ ਦੁਸ਼ਤਾਂ ਤੇ ਦੁਜਿਆਣਾ ਮੋਹ ਪਿਆਰ ਕਰਦੇ ਨੇ ਇਹ ਬਰਦਾਸ਼ਤ ਕਰਨ ਨੂੰ ਭਾਰੀ ਆ ਅਸੀਂ ਕਦੀ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਾਂਗੇ ਕਿਹੜੀ ਜਗ੍ਹਾ ਤੇ ਪੁਤਲਾ ਪੁੱਤਨਾ ਕਿ ਅੱਜ ਗੋਲਡਨ ਗੇਟ ਤੇ ਜਿਹੜਾ ਇੱਥੇ ਮੇਨ ਚੌਂਕ ਬੰਦਾ ਵਾ ਇੱਥੇ ਹੁਣ ਪੁਤਲਾ ਲੱਗੇ ਫੂਕੜੇ ਦਾ ਜੇ ਤਾਂ ਤੁਹਾਡੀਆਂ ਗੱਲਾਂ ਤੇ ਸਰਕਾਰਾਂ ਨਹੀਂ ਗੌਰ ਕਰ ਰਹੀਆਂ ਤੇ ਕਾਂ ਫੇਰ ਵੱਡਾ ਫੇਰ ਅਸੀਂ ਇਹ ਜਨਾਲੇ ਨੂੰ ਚਾਲੇ ਪਾੜਾਂਗੇ ਇਹਦੀ ਜਾ ਕੇ ਕੋਰਟ ਜਿੱਥੇ ਚੋਣ ਪ੍ਰਚਾਰ ਕਰਦਿਆ ਜਿੰਨਾ ਗੁਰੂ ਨੇ ਬਲ ਦਿੱਤਾ ਵਰਤਾਂਗੇ ਫਿਰਕੇ ਜਿੰਨਾ ਕੋ ਸਿੰਘਾਣਾ ਸਰ ਜਿੱਥੇ ਬੰਦੀਆਂ ਨਾਲ ਗੁਰਮਤਾ ਕਰਕੇ